ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਬਾਈ ਦੀਪੂ ਕੋਲੇ ਪਹੁੰਚੇ ਆ ਪਿੰਡ ਅਲਕੜੇ ਜੀ। ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਨਸਲ ਦਾ ਨਗੀਨਾ ਦਿਖਾਵਾਂਗੇ। ਚੈੱਕ ਪਾਸ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਰੇਲ ਗੱਡੀ ਦੇ ਇੰਜਣ ਜਿੱਡੀ ਝੋਟੀ ਆਪਾਂ ਦਿਖਾਵਾਂਗੇ। ਕਿਹੜਾ ਸੂਆ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਪੂਰੇ ਵਧੀਆ ਬਾਈ।
ਨੰਬਰ ਬੋਲੋ ਪਹਿਲਾਂ ਦਾ ਜੀ।
62841 1048 ਫੋਨ ਨੰਬਰ ਆ ਗਿਆ ਬਾਈ। ਪਿੰਡ ਅਲਕੜਿਆ ਹੈਗਾ, ਨੇੜੇ ਪਿੰਡ ਭਦੌੜ, ਜੰਗੀਆਣਾ ਤੇ ਸੈਦੋ ਕੇ ਰਹਿ ਗਿਆ।
ਜ਼ਿਲ੍ਹਾ
ਜ਼ਿਲ੍ਹਾ ਬਰਨਾਲਾ ਆ ਗਿਆ ਤੇ ਤਹਿਸੀਲ ਤਪਾ ਆ ਗਈ ਵੀਰੇ ਆਪਣਾ।
ਨੇੜੇ ਆਪਣੇ ਭਦੌੜ ਮੇਨ ਆ ਹਨਾ, ਜ਼ਿਲ੍ਹਾ ਦਾ ਬਰਨਾਲਾ ਹਨਾ।
ਮੇਨ ਆ ਗਿਆ ਵੀਰੇ। ਹਾਂ
ਤੇ ਵੀਰੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਸਕਰੀਨ ਦੇ ਉੱਤੇ ਨੀਲੀ ਰਾਵੀ ਤੋਕੜ ਗੱਬਣ, ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਹਾਂਜੀ ਬਾਈ, ਇਹ 7 ਮਹੀਨੇ ਦੀ ਚੈੱਕ ਪਾਸ ਆ ਵੀਰੇ।
ਤੇ ਦੁੱਧ
ਦੁੱਧ ਨੇ ਜੇ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਚੱਲ ਗਏ ਵੀ 18 ਕਿਲੋ ਵਾਂਗੂ ਦਿੱਤਾ ਹੈਗਾ।
ਹੁਣ ਹੈਗਾ ਦੁੱਧ ਇਸ
ਹੁਣ ਇਹ ਆਪਾਂ ਥਣ ਪਾਸ ਕਹਿ ਕੇ ਦੇਵਾਂਗੇ ਵੀ ਥਣ ਪਾਸ ਕਰਾਉਂਦੀ ਆ।
ਕਿਲੋ ਪਾਈ ਆ ਦੁੱਧ ਬਸ ਹੋਊਗਾ।
ਹਾਂ ਵੀ ਇੰਨਾ ਕਹੂਗਾ।
ਓਕੇ ਜੀ,
ਸੀਲ ਗਰੀਬ ਤਾਂ ਇੰਨੀ ਆ ਬੂਟਿਆ ਵੀ ਲੈ।
ਆਹ ਦੇਖੋ ਜੀ। ਓਕੇ ਆ। ਤੇ ਢਾਂਚਾ ਕਾਇਮ।
ਢਾਂਚਾ ਢੂੰਚਾ ਦਾ ਬਈ ਇਹ ਜਿਹਾ ਮੈਂ ਇਹਨੂੰ ਲੱਗਿਆ ਦੇਖਿਆ ਨਹੀਂ ਤੇ ਨਾ ਆਪਾਂ ਦੇਖਾਂਗੇ।
ਲੈ ਆਓ ਜੀ।
ਐਡੀ ਮੈਂ ਆ ਗਈ।
ਓਕੇ ਓਕੇ
ਬੰਦਾ ਵੇਚਦਾ ਨਹੀਂ, ਬਸ ਮਜਬੂਰੀ ਬਣ ਗਈ, ਬੰਦੇ ਨੇ ਵੇਚ ਦਿੱਤੀ।
ਓਕੇ ਜੀ।
ਤੂੰ ਮੈਂ ਆਇਆ ਦੇਖ ਲੈ ਵੀ ਚਾਰੇ ਪਾਸੋਂ ਦਿਖਾ ਦੇ ਵੀ ਇੱਕੋ ਜੀ ਪਈ ਆ, ਐਂ ਲੱਗਦਾ ਜਿਵੇਂ ਦਿਨਾਂ ਤੇ ਹੁੰਦੀ ਆ।
ਓਕੇ ਜੀ,
ਤੇ ਜਦੋਂ ਮੈਂ ਤਿਆਰ ਹੋਈ ਤੇ ਉਦੋਂ ਦੇਖ ਲੈ ਵੀ ਕੀ ਰੰਗ ਵੱਜਣਗੇ ਇਹਦੇ।
ਵੱਡੇ ਸਾਈਜ਼ ਦੀ ਆ ਗਈ ਜੀ, ਨੀਲੀ ਰਾਵੀ ਦੇ ਟੱਚ ਚ ਆ ਗਈ। 19 21 ਨੀਲੀ ਰਾਵੀ ਤੋਂ ਬਾਹਰ ਵੀ ਆ। ਆਹ ਦੇਖੋ ਜੀ, ਤੇ ਅੱਖਾਂ ਉੱਖਾਂ ਸਾਰੀਆਂ ਕਵਰ ਕਰਦੀਆਂ ਨਾ ਨਿਸ਼ਾਨੀਆਂ।
ਹਾਂ, ਤੀਜਾ ਸੂਆ ਓਰੀਜਨਲ ਸੂੰਦੀ ਆ ਇਹ।
ਓਕੇ, ਸਾਈਜ਼ ਦੇਖੋ ਤੁਸੀਂ ਕਿੱਡਾ ਵੱਡਾ ਜੀ ਝੋਟੀ ਦਾ, ਕਮਾਲ ਹੋਈ ਪਈ ਆ ਚਾਰ।
ਹਾਂ, ਜਿਹਨੇ ਆਪਾਂ ਇਹ ਤਾਂ ਵੀਡੀਓ ਪਾਉਣਾ ਵੀ ਜਿਹੜਾ ਬੰਦਾ ਪਾਲ ਕੇ ਵੇਚੂਗਾ, ਨਾਲੇ ਤਾਂ ਉਹਨੂੰ ਪ੍ਰੋਫਿਟ ਮਿਲ ਜੂਗਾ ਵੀ ਬਾਈ ਪਾਲ ਕੇ ਵੇਚ ਲੂਗਾ, ਨਾਲੇ 2 ਰੁਪਏ ਨਾਲ ਲਾ ਕੇ ਜਾਊ।
ਤੇ ਬਾਈ ਇੱਕ ਗੱਲ ਹੈਗੀ ਦੀਪੂ, ਪੈਸੇ ਬਹੁਤ ਵੱਟੂਗੀ ਝੋਟੀ ਗਾਂ ਹਨਾ, ਇਹ
ਕੋਈ ਮੁੱਲ ਨਹੀਂ ਰਹਿਣਾ ਵੀਰੇ ਜਿਹੜੇ ਹਿਸਾਬ ਨਾਲ ਹੋਣਾ
ਕੋਈ ਮੁੱਲ ਨਹੀਂ ਰਹਿਣਾ, ਉਹੀ ਦਿਸੀ ਜਾਂਦੀ ਆ। ਥਾਣਾ ਥੁਣਾ ਦੀ ਸਾਫ ਆ ਫਿਰ ਪੂਰੀ।
ਜਮਾ ਓਕੇ, ਉਹਦੀ ਆਪਣੀ ਗਾਰੰਟੀ ਹੋਊਗੀ।
ਪਰਲੇ ਪਾਸੇ ਚੱਲੀ ਵੀਰੇ ਦੇ ਮੜਾ।
ਲੈ ਕੱਲਾ ਗਾਲੀ ਨਹੀਂ ਨਾ ਐ ਨਹੀਂ ਵੀ ਆਪਾਂ ਨਿਮਗੇ।
ਆਹ ਦੇਖੋ ਜੀ, ਕੱਦ ਕਰੋ ਚੈੱਕ ਬਾਈ ਦੇ। ਨਾ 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 ਨਾ, ਕੁਆਲਿਟੀ ਬੜੀ ਆ, ਪੂਛ ਬੜੀ ਚੱਕਦੀ ਆ ਨਾ ਹੱਥ ਫੇਰੇ ਤੋਂ।
ਲੈ ਆਪਾਂ ਉਹ ਕੰਮ ਨਹੀਂ ਕਹਿਣਾ ਵੀ ਹਰਿਆਣੇ ਦੀ ਆ ਯਾਰ ਬਾਈ ਜਾਂ ਹੋਰ ਆ ਗਈ।
ਆਹ ਦੇਖੋ ਜੀ ਕਿੰਨੀ ਸੀਲ ਆ।
ਲੈ
ਲੈ ਓਕੇ ਆ ਜਮਾ ਗੱਲਬਾਤ।
ਲੈ
ਓਕੇ ਓਕੇ ਓਕੇ। ਤੇ ਹੁਣ ਅਗਲਾ ਥਾਣ ਪਾਸ ਕਰਕੇ ਲਿਜਾ ਸਕਦਾ, ਲੱਤ ਪਿੱਛੇ ਕਰ ਲਈ ਹੈ ਨਾ ਝੋਟੀ ਨੇ।
ਹਾਂ, ਹੁਣ ਸਾਨੂੰ ਪਾਸ
ਤੇ
ਕੋਈ ਅੰਤ ਮੁੱਕਿਆ ਪਿਆ, ਫੇਸ ਫੂਸ ਕੁਆਲਿਟੀ ਚੈੱਕ ਕਰ ਲਾ, ਪੈਰਾਂ ਪੂਰਾਂ ਦੀ ਨੀਲੀ ਰਾਵੀ ਸਾਰੇ ਅੰਗ ਕਵਰ ਕਰਦੀ ਹੈ ਯਾਰ।
ਹਾਂਜੀ ਹਾਂਜੀ, ਓਕੇ ਜੀ। ਤੇ ਦੀਪੂ 18 ਕਿਲੋ ਦੁੱਧ ਦਿੱਤਾ ਵਾ ਬਾਈ ਤਾਜੀ ਦਾ ਤਾਂ।
ਹਾਂ, ਸਾਂਭਣ ਵਾਲੀ ਆ ਹੁਣ ਜੇ ਸਾਂਭ ਕੇ ਵੇਚੂਗਾ 18 ਕਿਲੋ ਦੁੱਧ ਦਿੱਤਾ ਬਈ।
ਸਾਈਜ਼ ਦਾ ਕੋਈ ਅੰਤ ਨਹੀਂ, ਲੰਮਾਈ ਦਾ ਕੋਈ ਅੰਤ ਨਹੀਂ, ਕਿਤੋਂ ਨਹੀਂ ਖੁੰਝੀ ਵੀ।
ਐਡ ਕੋਈ ਗੱਬਣ ਝੋਟੀ ਖੜੀ ਆ, ਉਹ ਦਿਨਾਂ ਤੇ ਹਜੇ ਕੱਚੀ ਹੈਗੀ 3 ਮਹੀਨੇ ਦੀ।
ਓਕੇ ਜੀ, ਓਕੇ okay okay. Size full, ਸਿੰਗ ਵੀ ਪੂਰਾ ਚੰਗਾ।
ਜਦੋਂ ਤਿਆਰ ਹੋਊਗੀ ਉਦੋਂ ਪਤਾ ਲੱਗੂਗਾ ਵੀ ਕੀ ਰੰਗ ਬੰਨਦੀ ਆ।
ਠੀਕ ਆ ਵੀਰੇ। ਤੇ ਹੁਣ ਥਣ ਤੁਸੀਂ ਪਾਸ ਕਰਾ ਦਿਓ ਤੇ 7 ਮਹੀਨੇ ਹੀ ਚੈੱਕ ਕਰਾ ਕੇ ਦੇ ਦਿਓ।
ਚੈੱਕ ਕਰਾ ਕੇ ਦੇਵਾਂਗੇ, ਬਸ ਇਹਦਾ ਮੁੱਲ ਫੋਨ ਤੇ ਕਰਾਂਗੇ, ਜਮਾਂ ਜਾਇਜ਼ ਹੀ ਕਰਾਂਗੇ।
ਪੈਸੇ ਫਿਰ ਕਿੰਨੇ ਆ ਇਹਦੇ? ਜਾਇਜ਼ ਹੋਊ ਜਮਾ। ਓਕੇ ਆ ਜੀ ਗੱਲਬਾਤ, ਚਾਰੇ ਥਣ ਵੀ ਨਿਖੜਵੇਂ ਰਹਿਣੇ ਆ। ਤੇ ਆਹ ਦੇਖੋ ਗੈਪ ਤੇ ਫੇਸ ਕਰੋ ਚੈੱਕ, ਸੀਲ ਸਾਊ ਫੁੱਲ।
ਝੋਲ ਚਾਲ ਯਾਰ ਬਾਈ, ਇਹ ਆਪਾਂ ਗਾਂਗਾਂ ਵਾਂਗੂ ਚੈੱਕ ਕਰਕੇ ਤਾਂ ਦੇਖ ਲੈ।
ਓਕੇ, ਤਾਜੀ ਦਾ ਦੁੱਧ ਵਾਲਾ ਦਿੱਤਾ।
ਨਹੀਂ ਐ ਮੈਂ ਖੜਦੀ ਨਹੀਂ ਕੋਈ। ਲੈ
ਓਕੇ। ਤੇ ਦੀਪੂ ਚੈੱਕ ਆਪਣੀ ਕਰਾਈ ਵੀ ਆ ਵੀਰੇ?
ਆਪਣੀ ਕਰਾਈ ਵੀ, ਅਗਲੇ ਨੂੰ ਆਪਾਂ ਕਰਾ ਕੇ ਦੇਵਾਂਗੇ।
ਠੀਕ ਆ, ਓਕੇ।
ਤਸੱਲੀ ਵਾਂਗੂ ਟੀਕਾ ਟੂਕਾ ਚੰਗਾ ਭਰਾਇਆ ਵਾ।
ਓਕੇ ਜੀ। ਇੱਕ ਝੋਟੀ ਸੀ ਤੁਹਾਨੂੰ ਨੀਲੀ ਰਾਵੀ ਨਸਲ ਦੀ ਇੱਕ ਦਿਖਾਤੀ ਆ, ਪਿੰਡ ਅਲਕੜੇ, ਨੰਬਰ ਬਾਈ ਦਾ 6284110148 ਤੇ ਧੰਨਵਾਦ ਜੀ।